ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। Mangi Khan ਦੇ ਨਾਲ ਜੁੜੀ ਵੱਡੀ ਖਬਰ ਇਸ ਵੇਲੇ ਸਾਹਮਣੇ ਆ ਰਹੀ ਹੈ। Mangi Khan ਦੀ ਪਤਨੀ ਨਾਜ਼ਮਾ ਦੇ ਵੱਲੋਂ Ritu Nooran ਤੇ Mangi Khan ਦੇ ਉੱਪਰ ਇਲਜ਼ਾਮ ਲਗਾਏ ਗਏ ਸਨ ਕਿ ਇਹ ਦੋਵਾਂ ਦਾ ਰਿਸ਼ਤਾ ਹੈ, ਇਹ ਦੋਵੇਂ ਆਪਸ ਦੇ ਵਿੱਚ ਇਕੱਠੇ ਰਹਿੰਦੇ ਨੇ, ਬਾਹਰ ਰਹਿੰਦੇ ਨੇ। ਅਜਿਹੀਆਂ ਵੀ ਕਾਫੀ ਜਿਹੜੀਆਂ ਗੱਲਾਂ ਨੇ Mangi Khan ਦੀ ਪਤਨੀ ਦੇ ਵੱਲੋਂ ਕਹੀਆਂ ਗਈਆਂ ਸੀਗੀਆਂ। ਲੇਕਿਨ ਜਦ Mangi Khan ਦੇ ਨਾਲ ਗੱਲਬਾਤ ਹੋਈ ਸਾਡੀ, ਤਾਂ Mangi Khan ਦਾ ਇਹ ਕਹਿਣਾ ਸੀਗਾ ਕਿ ਸਾਡਾ ਰਾਜ਼ੀਨਾਮਾ ਹੋ ਚੁੱਕਿਆ ਹੈ, ਪਰ ਉਹਨਾਂ ਦੀ ਪਤਨੀ ਦਾ ਲਗਾਤਾਰ ਇਹੀ ਕਹਿਣਾ ਹੈ ਕਿ ਹਾਲੇ ਕੋਈ ਰਾਜ਼ੀਨਾਮਾ ਨਹੀਂ ਹੋਇਆ। ਤੇ Ritu Nooran ਦੇ ਨਾਲ ਜਦ Mangi Khan ਦੀ ਪਤਨੀ ਦੀ ਗੱਲ ਹੋਈ ਸੀਗੀ ਤਾਂ ਉਹਨਾਂ ਨੇ ਕਾਫੀ ਅਬਿਊਸਿਵ ਲੈਂਗੁਏਜ ਯੂਜ਼ ਕੀਤੀ, ਕਾਫੀ ਕੁਝ Mangi Khan ਦੀ ਪਤਨੀ ਨਾਜ਼ਮਾ ਨੂੰ ਕਿਹਾ। Mangi Khan ਦੀ ਪਤਨੀ ਦੇ ਵੱਲੋਂ ਲਗਾਤਾਰ ਮੀਡੀਆ ਦੇ ਸਾਹਮਣੇ ਆ ਕੇ ਬਿਆਨ ਦਿੱਤੇ ਜਾ ਰਹੇ ਨੇ, ਵੱਖ-ਵੱਖ ਤਰੀਕੇ ਦੇ ਬਿਆਨ ਦਿੱਤੇ ਜਾ ਰਹੇ ਨੇ ਕਿ ਕਿਵੇਂ ਉਹਨਾਂ ਦਾ 10 ਸਾਲ ਦਾ ਜਿਹੜਾ ਰਿਸ਼ਤਾ ਹੈ ਉਹ Mangi Khan ਦੇ ਵੱਲੋਂ ਖਰਾਬ ਕਰ ਦਿੱਤਾ ਗਿਆ ਹੈ। Mangi Khan ਦੇ ਵੱਲੋਂ ਆਪਣੀ ਪਤਨੀ ਨੂੰ ਧੋਖਾ ਦਿੱਤਾ ਗਿਆ ਹੈ ਤੇ ਬਾਹਰ Ritu Nooran ਦੇ ਨਾਲ ਇੱਕ ਜਿਹੜਾ ਰਿਲੇਸ਼ਨ ਚਲਾਇਆ ਜਾ ਰਿਹਾ ਸੀਗਾ, ਨਾਜਾਇਜ਼ ਰਿਸ਼ਤਾ ਬਣਾਇਆ ਗਿਆ ਸੀਗਾ। ਕਾਫੀ ਵੀਡੀਓ ਕਲਿੱਪਸ ਵੀ ਜਿਹੜੀਆਂ ਵਾਇਰਲ ਹੋਈਆਂ ਜਿਸ ਦੇ ਵਿੱਚ ਇਕੱਠੇ ਸਟੇਜ ਤੇ ਨਜ਼ਰ ਆਏ, Ritu Nooran ਗਾ ਰਹੀ ਹੈ ਤੇ ਉੱਥੇ ਹੀ Mangi Khan ਵੀ ਇੱਕੋ ਸਟੇਜ ਦੇ ਉੱਪਰ ਨਜ਼ਰ ਆਏ ਸੀਗੇ। ਪਰ ਹੁਣ Mangi Khan ਕਿਤੇ ਨਾ ਕਿਤੇ ਇਹ ਬਿਆਨਬਾਜ਼ੀ ਦਿੰਦੇ ਹੋਏ ਨਜ਼ਰ ਆ ਰਹੇ ਨੇ। ਸਾਡੇ ਨਾਲ ਵੀ ਜਦ ਉਹਨਾਂ ਦੀ ਗੱਲਬਾਤ ਹੋਈ ਸੀ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਸਾਡਾ ਜਿਹੜਾ ਹੈ ਰਾਜ਼ੀਨਾਮਾ ਹੋ ਚੁੱਕਿਆ ਹੈ, ਪਰ ਹਾਲੇ ਤੱਕ ਕੋਈ ਰਾਜ਼ੀਨਾਮਾ ਨਹੀਂ ਹੋਇਆ। Mangi Khan ਦੇ ਵੱਲੋਂ ਆਪਣੀ ਪਤਨੀ ਦੇ ਨਾਲ ਕੋਈ ਵੀ ਬੈਠ ਕੇ ਗੱਲਬਾਤ ਨਹੀਂ ਕੀਤੀ ਗਈ ਹੈ। ਉਹਨਾਂ ਦੀ ਪਤਨੀ ਦੇ ਵੱਲੋਂ ਕੁਝ ਆਡੀਓ ਜਿਹੜੀਆਂ Ritu Nooran ਨੇ ਉਹਨਾਂ ਨੂੰ ਭੇਜੀਆਂ, ਉਹ ਸਾਂਝੀਆਂ ਕੀਤੀਆਂ ਗਈਆਂ ਨੇ। ਕੀ ਕੁਝ Ritu Nooran ਇਸ ਆਡੀਓ ਕਲਿੱਪਸ ਦੇ ਵਿੱਚ ਕਹਿ ਰਹੇ ਆ, ਤੁਹਾਨੂੰ ਸਭ ਤੋਂ ਪਹਿਲਾਂ ਸੁਣਾ ਦਿੰਦੇ ਹਾਂ ਕਿ Mangi Khan ਦੇ ਨਾਲ ਉਹਨਾਂ ਦਾ ਰਿਸ਼ਤਾ ਇਹ ਜਾਇਜ਼ ਉਹਨਾਂ ਦੀਆਂ ਆਡੀਓ ਕਲਿੱਪਸ ਦੱਸ ਰਹੀਆਂ ਨੇ। ਇਹ ਸਾਰੀਆਂ ਆਡੀਓ ਕਲਿੱਪਸ ਜਿਹੜੀਆਂ ਨੇ ਉਹ ਸਭ ਤੋਂ ਪਹਿਲਾਂ ਤੁਹਾਨੂੰ ਸੁਣਾ ਦਿੰਦੇ ਹਾਂ।
ਲੋਕਾਂ 'ਚ ਮੈਨੂੰ ਬਦਨਾਮ ਕਰਕੇ ਰੱਖਿਆ, ਠੀਕ ਆ?
ਤੂੰ ਕੰਮ ਕੀਤੇ ਬਦਨਾਮ ਵਾਲੇ, ਲੋਕਾਂ ਦੇ ਘਰ ਪੱਟਦੀ ਫਿਰਦੀ, ਮੇਰੇ ਖਸਮ ਨੂੰ ਲੈ ਕੇ ਉੱਜੜ ਗਈ।
ਰੋਂਦੀ ਫਿਰਦੀ ਨਾ ਜਿਹੜਾ ਤੂੰ ਝੂਠਾ ਰੋਂਦੀ, ਉਹ ਜਿਹੜਾ ਤੂੰ ਰੋਂਦੀ ਮੈਨੂੰ ਬਦਨਾਮ ਕੀਤਾ ਨਾ, ਤੈਨੂੰ ਮੈਂ ਅੱਗੇ ਕੁਛ ਨਹੀਂ ਕਿਹਾ ਗਸਤੀਏ, ਤੈਨੂੰ ਮੈਂ ਅੱਗੇ ਕੁਛ ਨਹੀਂ ਕਿਹਾ, ਤੈਨੂੰ ਮੈਂ ਆਪ ਰੋਲੂੰਗੀ, ਤੈਨੂੰ ਆਪ ਰੋਲੂੰਗੀ।
ਉਹ ਕਰਨਾ ਤੇਰੇ ਬਦਨਾਮਾਂ ਦੇ ਕੰਮ ਆ, ਤੇਰੇ ਬਦਨਾਮਾਂ ਦੇ ਕੰਮ ਆ। ਮੇਰੀ ਗੱਲ ਸੁਣ, ਤੂੰ ਤੇਰਾ ਖਾਨਦਾਨ ਸਾਰੇ ਲੋਕਾਂ ਨੂੰ ਪਤਾ।
ਤੂੰ ਤਾਂ ਮੰਗੀ ਦਾ ਕਰਕੇ ਰੋਣੀ ਨਾ, ਤੂੰ ਮੰਗੀ ਦਾ ਕਰਕੇ ਰੋਣੀ ਨਾ, ਤੈਨੂੰ ਮੈਂ ਰੋਲੂੰਗੀ।
ਇਹ ਤੇਰੀ ਜ਼ਰੂਰਤ ਨਹੀਂ ਰੋਲਣ ਨੂੰ, ਅੱਲਾ ਬੈਠਾ, ਤੂੰ ਰੁਲੂ, ਤੂੰ ਰੁਲੂ, ਤੂੰ ਹੋ ਜਾਈ।
ਗਲਤ ਹੈ ਨਹੀਂ ਸੀ, ਹਾਂ ਗਲਤ ਹੈ ਨਹੀਂ ਸੀ, ਮੈਂ ਕਿਹਾ ਤੈਨੂੰ ਹੋ ਕੇ ਦਿਖਾਉਂਗੀ, ਤੈਨੂੰ ਹੋ ਕੇ ਦਿਖਾਉਂਗੀ, ਹਾਂ ਤੈਨੂੰ ਹੋ ਕੇ, ਤੈਨੂੰ ਹੋ
ਮੇਰਾ ਮੰਗੀ ਕੱਖ ਨਹੀਂ ਲੱਗਦਾ, ਮੇਰਾ ਤੂੰ ਨਹੀਂ ਕੁੱਖ ਲੱਗਦੀ, ਸਮਝ ਲੱਗੀ? ਹਾਂ ਹੋ ਪੈ ਜੂੰਗੀ, ਪੈ ਜਾ, ਇਹ ਥੱਲੇ ਪੈ ਜੂੰਗੀ।
ਏਦਾਂ ਕਰ, ਏਦਾਂ ਕਰ, ਮੇਰੇ ਬੰਦੇ ਦੇ ਥੱਲੇ ਪੈ ਜਾ, ਏਦਾਂ ਕਰ, ਰੂਬਲ ਨੂੰ ਰੱਖ ਲਾ।
ਨਾਲੇ ਮੰਗੀ ਵਾ ਚੰਗਾ, ਨਾਲੇ ਮੰਗੀ ਵਾ ਚੰਗਾ। ਮੇਰੀ ਗੱਲ ਸੁਣ, ਕਹਿੰਦੀ ਮੇਰਾ ਭਰਾ ਆ, ਤੂੰ ਜ਼ਰੂਰਤ ਰੱਖ ਮੰਗੀ ਨੂੰ ਭਰਾ ਬਣਾਉਣ ਦੀ, ਮੈਂ ਤਾਂ ਜ਼ਰੂਰਤ ਰੱਖਦੀ ਉਹਨੂੰ ਭਰਾ ਬਣਾਉਣ ਦੀ।
ਮੇਰੀ ਜ਼ਿੰਦਗੀ ਤੂੰ ਬਰਬਾਦ ਕਰਕੇ ਰੱਖਤੀ, ਕੱਲੀ ਕੇ ਖਾ ਦੀ ਕੁੱਤੀ ਮਾਂ ਦੀ ਗਾਸੀ ਤੇਰੀਆਂ
ਲੋਕਾਂ ਨੂੰ ਸਭ ਪਤਾ ਗੰਦ, ਇਹੀ ਕੁਛ ਤਾਂ ਸਿੱਖਿਆ ਤੁਸੀਂ, ਸੇਮ ਟੂ ਸਾਰਾ ਕੁਛ ਤੂੰ ਹੀ ਆ। ਗੱਲ ਕਰਨੀ ਫਿਰ ਸਾਰੇ ਸਾਹਮਣੇ ਆ ਕੇ ਕਰ, ਫਿਰ ਪੱਖ ਕਿਉਂ ਨੀ ਦਿੰਦੀ ਆਪਣੀ ਮਾਂ ਨੂੰ?
ਤੈਨੂੰ ਮੈਂ ਕੁਛ ਨਹੀਂ ਕਿਹਾ, ਤੈਨੂੰ ਮੈਂ ਕੁਛ ਨਹੀਂ ਕਿਹਾ ਉਦੋਂ ਦਾ, ਪਰ ਤੂੰ ਮੇਰੀ ਜ਼ਿੰਦਗੀ ਖਰਾਬ ਕਰਕੇ ਰੱਖੀ ਕੁੱਤੀ ਐ।
ਤੂੰ ਕਿਹਾ, ਤੂੰ ਕੌਣ ਹੁੰਦੀ ਮੈਨੂੰ ਰੁੱਦਰ ਤੇ ਵਸਾਉਣ ਵਾਲੀ? ਤੂੰ ਜੋ ਭਰਾ ਆਪਣੇ ਤੇ ਬੈਠੀ ਆ।
ਇੱਕ ਮਿੰਟ, ਮੇਰੀ ਗੱਲ ਸੁਣ, ਉੱਥੇ ਚੰਗੀ ਤਰ੍ਹਾਂ ਲਿਖਿਆ,
ਇਹ ਕੁੱਤੀ ਮੂੰਹ ਬੰਦ ਕੌਣ ਹੈ, ਸਭ ਜ਼ਮਾਨੇ ਨੂੰ ਪਤਾ, ਪੂਰੀ ਦੁਨੀਆ ਨੂੰ।
ਮੰਗੀ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਉੱਥੇ ਚੰਗੀ ਤਰ੍ਹਾਂ ਲਿਖਿਆ ਸੀ ਮੰਗੀ ਮੇਰਾ ਮੈਨੇਜ ਕਰਦਾ ਆ, ਠੀਕ ਹੈ?
ਤੂੰ ਸੁਣ, ਬਕਵਾਸ ਕਰਦੀ ਕੁੱਤਿਆਂ ਵਾਲੀ। ਪਤਾ ਮੈਨੂੰ, ਫਿਰ ਲੋਕਾਂ ਨੂੰ ਸਾਹਮਣੇ ਆ ਕੇ ਦੱਸ ਮੈਨੇਜ ਕਰਦਾ ਆ।
ਮੇਰਾ ਬੰਦਾ ਗਲਤ ਨਹੀਂ ਸੀ ਮੇਰੇ ਨਾਲ, ਪਰ ਮੈਂ ਗਲਤ ਕਰਕੇ ਦਿਖਾਉਂਗੀ, ਗਲਤ ਕਰਕੇ ਦਿਖਾਉਂਗੀ।
ਇਹ ਬੱਸ ਕਰ, ਫੇਰ ਹੋ ਜਾਊਗਾ ਤਾਂ ਫਿਰ ਮੇਰਾ ਕੀ ਪੱਟ ਲਓਗੇ?
ਤੂੰ ਜਿੱਦਾਂ ਚਾਹੇ ਪਤਾਲ ਚੋਂ ਕੱਢਣਾ ਨਾ, ਤੂੰ ਆਪਣੇ ਬੰਦੇ ਨੂੰ ਕੱਢ ਲਈ, ਤੈਨੂੰ ਮੈਂ ਗਲਤ ਹੋ ਕੇ ਦਿਖਾਉਂਗੀ ਹੁਣ, ਠੀਕ ਹੈ?
ਹਾਂ, ਉਹ ਮੈਨੂੰ ਨਹੀਂ ਲੋੜ, ਮੇਰਾ ਬੰਦਾ ਮੇਰਾ ਕੱਖ ਨਹੀਂ ਲੱਗਦਾ। ਉਹ ਗੰਦੀਆਂ ਤੇ ਗੰਦਾ ਉਹ ਆ, ਗੰਦੀ ਤੂੰ ਆ, ਗੰਦਾ ਉਹ ਆ, ਗੰਦੀ ਤੂੰ ਆ।
ਤੂੰ ਜਿੱਦਾਂ ਪਾਉਣੀ ਆ ਵੀਡੀਓ
ਸਮਝ ਲੱਗੀ? ਬਕਵਾਸ ਨਾ ਪਹਿਲਾਂ ਤਾਂ ਲਿਮਟ ਨਾਲ ਭੌਂਕਣਾ ਸਿੱਖ।
ਮੇਰਾ ਪਿਓ ਠੀਕ ਨਹੀਂ, ਇਹ ਨਾ ਸੋਚ, ਉਹ ਇਹ ਨਾ ਸੋਚ ਕਿ ਮੈਂ ਤੈਨੂੰ ਜਵਾਬ ਨਹੀਂ ਦਿੱਤਾ।
ਜੋ ਕੁਝ ਮਾਂ ਪਿਓ ਤੋਂ ਸਿੱਖਿਆ ਉਹੀ ਗਾਂਹ ਦੁਨੀਆ ਦੇ ਖਰਾਬ ਕਰਨ ਤੇ ਆਈਆਂ ਆ।
ਜਵਾਬ ਤੈਨੂੰ ਤਾਂ ਨਹੀਂ ਸੀ ਦਿੱਤਾ ਕਿ ਸਿਰਫ ਮੇਰਾ ਪਿਓ ਨਹੀਂ ਸੀ ਵੇਖ, ਤੇਰਾ ਜਲੂਸ ਮੈਂ ਕੱਢੂੰਗਾ।
ਕੱਢ ਲੇਗਾ। ਸਾਰਿਆਂ ਨੂੰ ਪਤਾ, ਮੈਂ ਕਿਹਾ ਸਾਰਿਆਂ ਨੂੰ ਪਤਾ, ਕੌਣ, ਸਭ ਨੂੰ ਪਤਾ, ਦੱਸਣ ਦੀ ਲੋੜ ਨਹੀਂ।
ਵੀਡੀਓ।
ਹੁਣ ਫੋਨ ਕਾਹਤੋਂ ਕੱਟਦੀ ਆ?
ਤੇਰੇ ਪੱਲੇ ਕੀ ਆ? ਤੂੰ ਤਾਂ ਮੈਨੂੰ ਦੱਸ, ਤੇਰੇ ਪੱਲੇ ਕੀ ਆ? ਤੇਰੇ ਪੱਲੇ ਕੀ ਆ, ਦੱਸ ਮੈਨੂੰ। ਨਾਇਮਾ ਨੂੰ ਸਗੋਂ ਰੱਖ ਲਾ ਤੇ ਸਗੋਂ ਵਧੀਆ ਗੱਲ ਆ। ਮੇਰੀਆਂ ਸਟੋਰੀਆਂ ਪਾਉਣਾ ਸੀ, ਸਗੋਂ ਉਹਨੂੰ ਰੱਖ ਲਾ, ਵਧੀਆ ਗੱਲ ਆ। ਲਿਖ ਲਿਖ ਕੇ ਥੱਲੇ ਪਾਉਣਾ ਸੀ। ਆਪਣੀ ਕਰਤੂਤ ਦਾ ਪਤਾ ਹੈ? ਰੱਖਿਆ ਨਹੀਂ ਸੀ, ਠੀਕ ਹੈ, ਪਰ ਰੱਖ ਲਊਂਗੀ, ਰੱਖਿਆ ਨਹੀਂ ਸੀ, ਠੀਕ ਹੈ। ਮੈਨੂੰ ਕਿਸੇ ਦਾ ਡਰ ਨਹੀਂਗਾ, ਕਿਸੇ ਦੀ ਮੈਨੂੰ ਕੋਈ ਝਿਜਕ ਨਹੀਂ ਗੀ, ਠੀਕ ਹੈ। ਇੰਨਾ ਕੁਛ ਹੋ ਗਿਆ ਤੇ ਕੀ ਗੱਲ, ਹਜੇ ਵੀ ਸ਼ਰੇਆਮ ਨਹੀਂ ਸੀ ਹੁਣ ਇਹ ਮੇਰੇ ਤੇ ਝੂਠੇ ਬਲੇਮ ਲਾਏ ਗਏ, ਠੀਕ ਹੈ। ਆਪਣੀਆਂ ਤਾਂ ਗੱਲਾਂ ਕਰਕੇ ਉਹ ਤਾਂ ਮੁੱਕਰ ਗਈ, ਠੀਕ ਹੈ। ਮੇਰੇ ਤੇ ਝੂਠੇ ਬਲੇਮ ਤਾਂ ਉਹਨੇ ਲਾ ਤੇ, ਠੀਕ ਹੈ। ਉਹਨੂੰ ਮੈਂ ਇਹ ਗੱਲ ਪੁੱਛੀ ਸੀ ਵੀ ਮੇਰੇ ਤੇ ਤੂੰ ਕੌਣ ਹੁੰਨੀ ਇੰਨੀ ਗੱਲ ਕਹਿਣ ਵਾਲੀ ਵੀ ਮੈਂ ਫਿਜ਼ੀਕਲ ਹੋਈ? ਉਹਨੂੰ ਮੈਂ ਇਹੀ ਕਹਿਣਾ ਸੀ ਮੈਨੂੰ Proof ਦੇ ਦੇ, ਮੈਂ ਮੰਨ ਜੂੰਗੀ, ਠੀਕ ਹੈ। ਜਿੰਨੇ ਜਿੰਨੇ ਜੋ ਬਕਵਾਸ ਕਰਨੀ ਕਰੀ ਚੱਲੋ, ਮੇਰੇ ਸਿਰ ਦੇ ਉੱਤੋਂ ਲੰਘੀ ਜਾਂਦਾ। ਇਸੇ ਕਰਕੇ ਤਾਂ ਮੈਂ ਜਵਾਬ ਨਹੀਂ ਦਿੱਤਾ ਕੋਈ, ਠੀਕ ਹੈ।